ਧਾਰੀਵਾਲ ਨਗਰ ਕੌਂਸਲ ਪਹੁੰਚੇ ਹੋ, ਬੜਾ ਧੰਨਵਾਦ।
ਅਹ ਬਿਲਕੁਲ ਜੀ, ਮੈਂ ਅੱਜ ਅਹ, ਧਾਰੀਵਾਲ ਵਿਖੇ ਪਹੁੰਚਿਆ ਵਾਂ ਔਰ ਸਾਡੇ ਜਿਹੜਾ ਪਰਿਵਾਰ ਹੈ, ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕੀਤੀ ਹੈ, ਮੈਂ ਸਦਾ ਰਿਣੀ ਵੀ ਹਾਂ ਇਹਨਾਂ ਦਾ ਔਰ ਇਹਨਾਂ ਦਾ ਧੰਨਵਾਦ ਕਰਨ ਆਇਆ ਵੀ ਤਗੜੇ ਹੋ ਕੇ ਜਿਹੜੀਆਂ ਸਾਡੇ 'ਚ ਕਮੀਆਂ ਰਹੀਆਂ ਨੇ, ਉਹਨਾਂ ਕਮੀਆਂ ਨੂੰ ਦੂਰ ਕਰੀਏ, ਤਾਂ ਜੋ ਕਿ ਜਿਹੜਾ ਆਉਣ ਵਾਲਾ ਸਮਾਂ ਹੈ ਉਹਨੂੰ ਹੋਰ ਬਿਹਤਰੀਨ ਲੈ ਕੇ ਔਰ ਵਧੀਆ ਜਿਹੜਾ ਪੰਜਾਬ ਦੀ ਖੁਸ਼ਹਾਲੀ ਲਈ ਜੋ ਵੀ ਅਸੀਂ ਕੰਮ ਕਰ ਸਕਦੇ ਹਾਂ, ਉਹਨਾਂ ਨੂੰ ਕਰਕੇ ਪਹਿਲ ਦੇ ਆਧਾਰ ਤੇ ਅਸੀਂ ਲੋਕਾਂ ਦੇ ਇੱਕ ਚਹੇਤੇ ਜਿਹੜੇ ਮੈਂ ਕਹਿ ਸਕਦਾ ਆਮ ਆਦਮੀ ਪਾਰਟੀ ਜਿਹੜੀ ਬਣੇ।
ਸਭ ਬਹੁਤ ਘੱਟ ਸੀਟਾਂ ਗਈਆਂ ਆਈਆਂ ਨੇ ਪੰਜਾਬ 'ਚ, ਕੀ ਮੰਨਦੇ ਹੋ ਹਾਰ ਨੂੰ?
ਅਹ ਦੇਖੋ ਜੀ, ਇਹ- ਇਹਦੇ ਵਿੱਚ ਇੱਕ ਜਿਹੜਾ ਸਿਨੈਰੀਓ ਜਿਹੜਾ ਪ੍ਰੋਪਰਲੀ ਸਾਰੇ ਪੰਜਾਬ ਦੇ ਵਿੱਚ ਚੱਲਿਆ ਵੀ ਠੀਕ ਹੈ, ਉਹਦੇ ਅਕੋਰਡਿੰਗ ਤੇ ਜੋ ਨਤੀਜੇ ਆਏ ਤੁਹਾਡੇ ਸਾਹਮਣੇ ਹੀ ਹੈ। ਪਰ ਜਿਹੜੀਆਂ ਸਾਡੇ 'ਚ ਮੈਂ ਕਹਿ ਸਕਦਾ ਵੀ ਅਹ, ਕਿਉਂਕਿ ਮਿਹਨਤ ਵੱਲੋਂ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਮਿਹਨਤ ਦੀ ਜੇ ਗੱਲ ਕਰੀਏ, ਉਹ ਕੋਈ ਕਮੀ ਨਹੀਂ, ਲੋਕਾਂ ਨੂੰ ਸਹੂਲਤਾਂ ਵੱਲੋਂ ਉਹ ਕੋਈ ਕਮੀ ਨਹੀਂ। ਸੋ ਜਿਹੜੀਆਂ ਕੁਝ ਕਮੀਆਂ ਰਹਿੰਦੀਆਂ ਹੋਣਗੀਆਂ, ਆਪਾਂ ਉਹ ਵੀ ਦੇਖਦੇ ਹਾਂ, ਅਹ ਉਹ ਕਮੀਆਂ ਨੂੰ ਵਾਚ ਕਰਦੇ ਹਾਂ ਔਰ ਉਹਨਾਂ ਕਮੀਆਂ ਨੂੰ ਦੂਰ ਕਰਕੇ ਆਪਾਂ ਵਧੀਆ ਜਿਹੜਾ ਅਹ ਇਹ ਕਹਾਂਗੇ ਵੀ ਅਹ ਅੱਗੇ ਨਾਲੋਂ ਹੋਰ ਬਿਹਤਰੀਨ ਹੋ ਕੇ ਮੈਦਾਨ 'ਚ ਉਤਰਾਂਗੇ।
ਸਰ, ਆਪਣੇ ਵੋਟਰਾਂ ਤੇ ਸਪੋਰਟਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਇਹਨਾਂ ਨੂੰ ਇਹੀ ਹੈ ਵੀ ਲੜਾਈ ਲੜੀ ਆ, ਬਹੁਤ ਵਧੀਆ, ਸ਼ਾਬਾਸ਼। ਹੁਣ ਅੱਗੇ ਨਾਲੋਂ ਸਿਸਟਮ ਦੇ ਨਾਲ ਲੜਾਈ ਲੜਾਂਗੇ, ਤਗੜੇ ਹੋ ਕੇ ਲੜਾਈ ਲੜਾਂਗੇ, ਕਿਉਂਕਿ ਕਾਦੀਆਂ ਹਲਕੇ ਦੀ ਜੇ ਗੱਲ ਕਰੀਏ, ਇੱਥੇ ਆਮ ਆਦਮੀ ਪਾਰਟੀ ਡਾਊਨ ਨਹੀਂ ਗਈ, ਅੱਗੇ ਨਾਲੋਂ ਆਮ ਆਦਮੀ ਪਾਰਟੀ ਜਿਹੜੀ ਆ ਉਹਦਾ ਗ੍ਰਾਫ ਉੱਪਰ ਹੋ- ਆਇਆ ਵਾ। ਇਹ ਬੜੀ ਇੱਕ ਅਹ, ਸ਼ਾਬਾਸ਼ ਵਾਲੀ ਗੱਲ ਆ, ਕਿਉਂਕਿ ਜੇ ਵਰਕਰਾਂ ਨੇ ਮਿਹਨਤ ਕੀਤੀ ਆ ਤੇ ਇਹ ਲੈਵਲ ਤਾਂ ਹੀ ਵਧਿਆ। ਮੈਂ ਰਿਣੀ ਆ ਇਹਨਾਂ ਦਾ ਔਰ ਤਗੜੇ ਹੋ ਕੇ ਇਹਨਾਂ ਨੂੰ ਮੈਂ ਇਹੋ ਕਹੂੰਗਾ ਵੀ ਹੁਣ ਜਿੱਥੇ ਆਪਾਂ ਦੂਜੇ ਨੰਬਰ ਤੇ ਰਹੇ ਆ, ਹੁਣ ਪਹਿਲੇ ਤੇ ਆਉਣਾ ਹੈ, ਬਸ ਇਹੋ ਮੇਨ ਲੜਾਈ ਹੈ।
ਕੁਝ ਲੋਕਾਂ ਦਾ ਕਹਿਣਾ ਕਿ ਬੀਬੀਆਂ ਨੂੰ ਹਜ਼ਾਰ ਰੁਪਇਆ ਨਹੀਂ ਪਾਇਆ, ਤਾਂ ਨਾਰਾਜ਼ ਹੋ ਗਈਆਂ।
ਨਹੀਂ ਜੀ, ਦੇਖੋ ਵੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵਾਂ ਵੀ ਸਮਾਂ ਹੁੰਦਾ ਹੈ ਸਰਕਾਰ ਦਾ, ਪੰਜ ਸਾਲ ਦਾ ਸਮਾਂ ਮਿਲਿਆ ਸਾਨੂੰ। ਜੇ ਨਾ ਆਪਾਂ ਗਰੰਟੀਆਂ ਦਿੱਤੀਆਂ ਪੂਰੀਆਂ ਕਰਾਂਗੇ, ਫਿਰ ਫਿਰ ਅਹ, ਵਿਰੋਧੀ ਵੀ ਗੱਲ ਕਰਨ ਵਾਸਤੇ ਬਣਦੇ ਨੇ ਜਾਂ ਕੋਈ ਜੇ ਵਿਰੋਧੀ ਪਾਰਟੀਆਂ ਦੇ ਧਿਰਾਂ ਦੇ ਲੋਕ ਵੀ ਗੱਲ ਕਰਨ ਵਾਸਤੇ ਬਣਦੇ ਨੇ। ਪਰ ਹੱਲੇ ਤੇ ਸਾਡੇ ਕੋਲ ਸਮਾਂ ਪਿਆ। ਹੱਲੇ ਪੰਜਾਬ ਨੂੰ ਜਿਹੜੇ ਪਚੱਤਰ ਸਾਲਾਂ ਤੋਂ ਕੰਮ ਨਹੀਂ ਹੋਏ, ਸੜਕ ਸੁਰੱਖਿਆ ਫੋਰਸ ਦੀ ਗੱਲ ਕਰੀਏ ਆ, ਮੈਂ ਹੁਣ ਹਾਈਵੇ ਤੇ ਵੇਖ ਰਿਹਾ ਵੀ ਗੱਡੀਆਂ ਚਮਚਮਾਉਂਦੀਆਂ ਲੱਗੀਆਂ ਨੇ, ਇਹ ਕਿਹਨਾਂ ਵਾਸਤੇ ਲੱਗੀਆਂ ਨੇ? ਸਾਡੇ ਲੋਕਾਂ ਦੀਆਂ ਸਿਹਤਾਂ ਸਹੂਲਤਾਂ ਵਾਸਤੇ ਲੱਗੀਆਂ। ਜੇ ਮੁਹੱਲਾ ਕਲੀਨਿਕ ਖੁੱਲ ਰਹੇ ਨੇ, ਕਿਹਨਾਂ ਵਾਸਤੇ ਖੁੱਲ ਰਹੇ ਨੇ? ਅੱਗੇ ਕਿਉਂ ਨਹੀਂ ਹੋਇਆ? ਜੇ ਅੱਜ ਸੂਬਿਆਂ ਦੇ ਵਿੱਚ ਪਾਣੀ ਆ ਰਿਹਾ, ਜ਼ਮੀਨਾਂ ਨੂੰ ਲੋਕ ਪਾਣੀ ਲਾ ਰਹੇ ਨੇ, ਇਹ ਇਹ ਪਹਿਲਾਂ ਕਿਉਂ ਨਹੀਂ ਹੋਇਆ? ਸੋ ਕਹਿਣ ਦਾ ਭਾਵ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਇਹੋ ਕੰਮ ਜਿਹੜੇ ਲੋਕਾਂ ਦੀ ਲੋੜ ਸੀ, ਨੀਡ ਆ ਜਿਹੜੀ ਚੀਜ਼ ਆ, ਉਹਨਾਂ ਨੂੰ ਆਮ ਆਦਮੀ ਪਾਰਟੀ ਪੂਰਾ ਕਰ ਰਹੀ ਆ। ਹਰ ਕੰਮ ਸਟੈਪ ਬਾय ਸਟੈਪ ਹੈ। ਇਹ ਕੋਈ ਇਹ ਨਹੀਂ ਵੀ ਰਾਤ ਬੀਤੀ ਆ ਤੇ ਦਿਨ ਆ ਗਿਆ ਵਾ ਤੇ ਅਗਲੇ ਦਿਨ ਨੂੰ ਸਾਰੇ ਕੰਮ ਪੂਰੇ ਹੋ ਜਾਣਗੇ। ਇਹ ਸਰਕਾਰਾਂ ਚੱਲਣੀਆਂ ਨੇ, ਚਲਾਉਣੀਆਂ ਨੇ, ਪਰ ਮੈਂ ਇੰਨੀ ਗੱਲ ਮਾਣ ਨਾਲ ਕਹਿ ਸਕਦਾ ਵੀ ਜਿਸ ਕਦਰ ਆਮ ਆਦਮੀ ਪਾਰਟੀ ਕੰਮ ਕਰ ਰਹੀ ਆ, ਇਹ ਇੱਕ ਬੜਾ ਵੱਡਾ ਸ਼ਲਾਘਾਯੋਗ ਜਿਹੜਾ ਅਹ, ਮੈਂ ਕਹਿ ਸਕਦਾ ਵੀ ਇਹਨਾਂ ਦੀ ਮਿਹਨਤ ਆ। ਆਮ ਆਦਮੀ ਪਾਰਟੀ ਦੇ ਅਸੀਂ ਵੀ ਸਿਪਾਹੀ ਆ, ਰਾਤ ਦਿਨ ਇਹ ਕਰ ਰਹੇ ਆ ਔਰ ਮਿਹਨਤ ਕਰ ਰਹੇ ਆ।
ਲੋਕਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਨੇ ਜੋ ਆਏ ਸੀਗੇ, ਪੰਜਾਬ ਸਰਕਾਰ ਬਣਾਈ, ਉਦੋਂ ਨਸ਼ੇ ਨੂੰ ਕਿਹਾ ਵੀ ਖਤਮ ਕਰ ਦਿਆਂਗੇ, ਪਰ ਦੋ ਸਾਲ ਅੱਗੇ ਤੱਕ ਨਸ਼ਾ ਵੱਧ ਗਿਆ, ਘਟਿਆ ਨਹੀਂ।
ਦੇਖੋ ਜੀ, ਜਿਹੜਾ ਇਹ ਨਸ਼ਾ ਹੈ, ਮੈਂ ਮੈਂ ਦੱਸਣ ਲੱਗਾ ਜੀ, ਇਹ ਜਿਹੜਾ ਕੱਲਾ ਪੰਜਾਬ ਸਰਕਾਰ ਦੇ ਹੱਥ ਵੱਸ ਦੀ ਗੱਲ ਨਹੀਂ ਹੈ।
ਕਰਦੀ ਦੂਰ ਦੀ ਗੱਲ
ਹੁਣ ਬਾਰਡਰਾਂ ਦੀ ਸਿਕਿਉਰਿਟੀ ਕਿਹਨੇ ਕਰਨੀ ਹੈ ਜੀ? ਅੱਜ ਓਨੇ ਪੰਛੀ ਨਹੀਂ ਹੁੰਦੇ ਜਿੰਨੇ ਡਰੋਨ ਆ ਰਹੇ ਨੇ ਜੀ, ਇਹ ਕਿਹਨੇ ਸਾਂਭਣਾ ਜੀ? ਸੋ ਕਹਿਣ ਦਾ ਭਾਵ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਅੱਗੇ ਨਾਲੋਂ ਬਥੇਰੇ ਪਰਚੇ ਦਿੱਤੇ ਨੇ ਔਰ ਦੇ ਵੀ ਰਹੇ ਨੇ। ਜਿਹੜਾ ਜਿਹੜਾ ਕੋਈ ਗਲਤ ਅਨਸਰ ਨਜ਼ਰ ਆਉਂਦਾ, ਉਹਨੂੰ ਕਵਰ ਵੀ ਕਰੀਦਾ, ਕਾਬੂ ਵੀ ਕਰਕੇ ਉਹਨੂੰ ਉਹਨੂੰ ਜਿਹੜਾ ਕਹਿ ਸਕਦੇ ਵੀ ਜੋ ਬਣਦਾ ਉਹਦਾ ਜੁਰਮ ਹੈ, ਉਹਨੂੰ ਉਹਦੇ ਉੱਤੇ ਕਾਰਵਾਈ ਹੁੰਦੀ ਹੈ। ਸੋ ਹਰ ਕੰਮ ਨੂੰ ਵੱਡੇ ਵੀਰ ਸਮਾਂ ਲੱਗਦਾ, ਸੋ ਸਮੇਂ ਤੋਂ ਬਾਅਦ ਜਿਹੜਾ ਸਾਰਾ ਕੰਮ ਜਿਹੜਾ ਉਹਦੀ ਤਰਜੀਹ ਜਿਹੜੀ ਆ ਉਹ ਵੇਖਣ ਨੂੰ ਤੁਹਾਨੂੰ ਆਪ ਨਜ਼ਰ ਆਊਗੀ। ਠੀਕ ਹੈ,
ਇਹ ਮੰਨਦੇ ਨੇ ਬੜੇ ਪੁਰਾਣੇ ਆਪਣੇ ਵਰਕਰ ਸੀਗੇ ਜਿਨ੍ਹਾਂ ਨੇ ਪਾਰਟੀ ਨੂੰ ਸਟੈਂਡ ਕੀਤਾ ਸੀਗਾ, ਉਹਨਾਂ ਦਾ ਇਹ ਰੋਸ ਆ ਕਿ ਸਾਨੂੰ ਇਲੈਕਸ਼ਨ 'ਚ ਪੁੱਛਿਆ ਨਹੀਂ।
ਉਹ ਜਾਂ ਤੇ ਮੇਰੇ ਸਾਹਮਣੇ ਲੈ ਆਓ।
ਜਿਹੜੇ ਪੁਰਾਣੇ ਜਿਹੜੇ ਪੁਰਾਣੇ
ਨਹੀਂ ਨਹੀਂ, ਗੱਲ ਗੱਲ ਐਵੇਂ ਨਹੀਂ, ਹਵਾ 'ਚ ਨਹੀਂ ਗੱਲ ਕਰੀਦੀ ਹੁੰਦੀ।
ਦੱਸੋ।
ਜਿਹੜਾ ਜਿਹੜਾ ਵੀ ਬੰਦਾ ਜਿਹੜਾ ਕਹਿੰਦਾ ਨਹੀਂ ਪੁੱਛਿਆ, ਉਹਨੂੰ ਪੁੱਛੋ ਕਿਉਂ, ਮੇਰੇ ਮੇਰੇ ਸਾਹਮਣੇ ਲੈ ਆਓ ਨਾ। ਇਸ ਤਰ੍ਹਾਂ ਦੇ ਕਈ ਵਰਕਰ ਜਿਹੜੇ ਨੇ ਫੇਸਬੁੱਕਾਂ ਤੇ ਕਮੈਂਟ ਕਰੀ ਜਾਣਗੇ, ਸਾਨੂੰ ਨਹੀਂ ਪੁੱਛਿਆ ਜੀ, ਸਾਨੂੰ ਨਹੀਂ ਪੁੱਛਿਆ। ਆਪਾਂ ਇਹ ਪੁੱਛੀਏ ਵੀ ਤੁਹਾਡੀ ਪਾਰਟੀ ਦੇ ਵਿੱਚ ਜਿਹੜੀ ਕਾਮਯਾਬੀ ਲਈ ਆ ਸਰਕਾਰ ਤੇ ਬਣ ਗਈ, ਉਹ ਤੋਂ ਬਾਅਦ ਕਿਹੜੀ ਪਹਿਲ ਕਦਮੀ ਰਹੀ ਹੈ ਜਿਹਦੇ ਵਿੱਚ ਪਾਰਟੀ ਦੀ ਚੜ੍ਹਦੀ ਕਲਾ ਲਈ ਕਹੀ ਆ। ਹੁਣ ਮੈਂ ਗੱਲ ਕਰਾਂ, ਮੈਂ MLA ਬਣ ਕੇ ਮੈਂ ਕਹਾਂ ਮੈਨੂੰ ਨਹੀਂ ਕਿਸੇ ਨੇ ਪੁੱਛਿਆ, ਪਾਰਟੀ ਨੇ ਟਿਕਟ ਦੇ ਦਿੱਤੀ, ਨਵਾਜ਼ਤਾ, ਹੁਣ ਜ਼ਿੰਮੇਵਾਰੀ ਤੇ ਮੇਰੀ ਆ ਨਾ। ਹੁਣ ਜੇ ਪਾਰਟੀ ਨੇ ਅੱਜ ਮੈਨੂੰ ਐਮਪੀ ਦੀ ਟਿਕਟ ਦੇ ਦਿੱਤੀ ਆ, ਅੱਜ ਹੁਣ ਮੈਂ ਮੈਂ ਕਹਿ ਦਿਆਂ ਜੀ ਮੈਨੂੰ ਪੁੱਛਿਆ ਨਹੀਂ, ਪੁੱਛਿਆ ਨਹੀਂ, ਅੱਜ ਮੈਂ ਕਿੱਥੇ ਆ? ਅੱਜ ਮੀਟਿੰਗ ਬੁਲਾਈ ਆ ਤੇ ਇੱਥੇ ਵਰਕਰ ਦੇ ਮੈਸੇਜ ਲੱਗਾ ਹੋਵੇ ਤੇ ਸਾਰੇ ਪਹੁੰਚਣ ਇੱਥੇ। ਜੇ ਹੁਣ ਘਰ ਹੀ ਬੈਠਾ ਕੋਈ ਕਹੀ ਜਾਵੇ ਮੈਨੂੰ ਪੁੱਛਿਆ ਨਹੀਂ, ਪੁੱਛਿਆ ਨਹੀਂ, ਹੁਣ ਮੀਟਿੰਗ ਤੇ ਸਾਂਝੀ ਆ ਨਾ, ਜਿਹੜਾ ਮਰਜ਼ੀ ਆ ਸਕਦਾ। ਸੋ ਐਸੀਆਂ ਮੈਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦਾ। ਜਿੰਨੇ ਵੀ ਕੰਮ ਕਰਨਾ ਹੈ, ਇਹ ਗੱਲ ਸੁਣ ਲਓ ਮੇਰੀ, ਉਹ ਨਾਰਾਜ਼ਗੀ ਨਹੀਂ ਕਰਦਾ। ਪਾਰਟੀ ਮਾਂ ਹੁੰਦੀ ਹੈ। ਮੈਨੂੰ ਇਹ ਦੱਸੋ ਪੁੱਤ, ਕਿੰਨਾ ਕੁ ਚਿਰ ਮਾਵਾਂ ਨਾਲ ਨਾਰਾਜ਼ ਰਹਿ ਸਕਦੇ? ਸਗੋਂ ਆ ਕੇ ਕਹਿਣ ਵੀ ਨਹੀਂ ਠੀਕ ਹੈ, ਆਪਾਂ ਤਗੜੇ ਹੋ ਕੇ ਕੰਮ ਕਰੀਏ। ਸੋ ਇਹ ਬੇਬੁਨਿਆਦ ਗੱਲਾਂ ਨੇ, ਜਿਨ੍ਹਾਂ ਨੇ ਕੰਮ ਨਹੀਂ ਕਰਨਾ ਉਹ ਐਸੀਆਂ ਗੱਲਾਂ ਜ਼ਰੂਰ ਕਰਨਗੇ। ਬਾਕੀ ਇਹ ਆ ਵੀ ਜਿਹੜੇ ਕੰਮ ਵਾਲੇ ਨੇ, ਹੁਣ ਰਾਤ ਦੇ ਨੌ ਸਾਢੇ ਨੌ ਵੱਜ ਕੇ ਖਲੋਤੇ ਨੇ, ਬੈਠੇ ਨੇ, ਠੀਕ ਹੈ ਨਾ। ਇਹ ਚੀਜ਼ਾਂ ਵੇਖੀ ਦੀਆਂ ਹੁੰਦੀਆਂ ਨੇ। ਪਾਰਟੀ ਬਹੁਤ ਸੋਚ ਵਿਚਾਰ ਕਰਕੇ ਕੰਮ। ਓਕੇ।